ਨਹੀਂ ਸਰ, 70 ਰੁਪਏ ਨਹੀਂ, 30 ਰੁਪਏ ਫੁੱਟ ਦੇ ਵਿੱਚ ਜੀ। ਲੋਕਾਂ ਦੇ ਫਾਇਦੇ ਕਰਨੇ ਆਪਾਂ। 30 ਰੁਪਏ ਫੁੱਟ ਦੇ ਵਿੱਚ ਵਿਸਾਖੀ ਆਫਰ ਲੱਗਿਆ ਹੋਇਆ ਗੋਰਾ ਟਾਇਲ ਤੇ।
ਆ ਚੱਕ ਪੈ ਗਏ ਪਟਾਕੇ।
ਟਾਇਲਾਂ ਸਿਰਫ 30 ਰੁਪਏ ਫੁੱਟ ਦੇ ਵਿੱਚ ਜੀ। ਆਹ ਚੈੱਕ ਕਰ ਲਓ ਤੁਸੀਂ ਜੀ, ਕੀ ਆਫਰ ਲੱਗਿਆ ਹੋਇਆ ਗੋਰਾ ਟਾਇਲ ਤੇ ਜੀ।
ਆ ਲੈ
ਆਓ ਸਰ, ਮੈਟ ਫਿਨਿਸ਼ਿੰਗ ਦੇ ਵਿੱਚ ਜੀ।
ਭਾਈ, ਇਹਨੂੰ ਕਹਿੰਦੇ ਆ ਰੇਟਾਂ ਦੇ ਵਿੱਚ ਪਟਾਕੇ ਪਾਉਣੇ।
ਆਜੋ, ਤੁਹਾਨੂੰ ਹੋਰ ਵੀ ਵੱਡੇ ਵੱਡੇ ਆਫਰ ਦਿੰਨੇ ਆ। ਆਜੋ, ਅੱਜ ਗੋਰਾ ਟਾਇਲ ਤੇ ਤੁਸੀਂ ਵਿਜ਼ਿਟ ਕਰਿਆ। ਇਹ ਵੀ ਮੈਟ ਫਿਨਿਸ਼ਿੰਗ ਦੇ ਵਿੱਚ ਵੀ 30 ਰੁਪਏ ਫੁੱਟ ਦੇ ਵਿੱਚ ਜੀ ਟਾਇਲਾਂ।
ਇਹ ਮੈਟ ਫਿਨਿਸ਼ਿੰਗ ਹੈ ਸਾਰੀ ਇਹ। ਇਹਦੇ ਵਿੱਚ ਵੀ?
ਹਾਂਜੀ, 32 64 ਦਾ ਸਾਈਜ਼ ਹੈ ਜੀ। ਬ੍ਰੇਕੇਬਲ ਟਾਈਲਾਂ ਜੀ। ਆਹ ਦੇਖੋ, ਚੈੱਕ ਕਰੋ ਜੀ ਕਨਸੈਪਟ, 30 ਰੁਪਏ ਫੁੱਟ ਦੇ ਵਿੱਚ ਜੀ।
ਭਾਜੀ, ਮੈਂ ਕਹਿੰਦਾ ਤੁਹਾਨੂੰ ਮੈਟ ਫਿਨਿਸ਼ਿੰਗ ਦੇ ਰੇਟ ਬਾਜ਼ਾਰ ਦੇ ਵਿੱਚ ਮਿਲਨੇ, ਹੱਥ ਨਹੀਂ ਲਾਉਂਦੇ ਰੇਟਾਂ ਨੂੰ ਬਾਈ ਜੀ।
ਹਾਂਜੀ ਸਰ, ਐਸੇ ਲਈ ਤਾਂ ਗੋਰਾ ਟਾਇਲ ਵਿਸਾਖੀ ਤੇ ਆਫਰ ਲੈ ਕੇ ਆਇਆ ਜੀ ਬਹੁਤ ਵੱਡਾ। ਆਜੋ ਸਰ, ਹੋਰ ਵੀ ਦਿਖਾਉਣਾ ਜੀ ਤੁਹਾਨੂੰ ਐਦੋਂ ਵੀ ਵੱਡੇ ਵੱਡੇ। ਆਹ ਦੇਖੋ ਜੀ, ਐਲੀਵੇਸ਼ਨ ਦੇ ਵਿੱਚ ਵੀ 30 ਰੁਪਏ ਫੁੱਟ ਦੇ ਵਿੱਚ ਜੀ। ਤੁਹਾਡੇ ਵੱਧ ਤੋਂ ਵੱਧ ਫਾਇਦੇ ਕਰਨੇ ਆ ਸਰ। ਆਹ ਦੇਖੋ, 30 ਰੁਪਏ ਫੁੱਟ ਦੇ ਵਿੱਚ ਜੀ। ਐਲੀਵੇਸ਼ਨ ਘਰ ਦਾ ਸ਼ਾਨ ਹੁੰਦੀ ਹੈ, ਉਸੇ ਤੇ ਲੱਗਣ ਵਾਸਤੇ ਗੋਰਾ ਟਾਇਲ ਸਿਰਫ 30 ਰੁਪਏ। ਵਿਸਾਖੀ ਆਫਰ ਯਾਦ ਰੱਖਣਾ ਜੀ ਤੁਸੀਂ।
ਲਓ ਜੀ, ਵਿਸਾਖੀ ਆਫਰ ਗੋਰਾ ਟਾਇਲ ਲਾਤੀ ਹੈ। ਕਹਿੰਦੇ ਤੁਸੀਂ ਹੁਣ ਬਾਜ਼ਾਰਾਂ 'ਚ ਜਾ ਕੇ ਐਵੇਂ ਲੁੱਟ ਖਸੁੱਟ ਦੇ ਤੁਸੀਂ ਸ਼ਿਕਾਰ ਨਾ ਹੋ ਜਾਓ। ਆਉਣਾ ਤੁਸੀਂ ਗੋਰਾ ਟਾਇਲ ਨਾ, ਕੱਲਾ ਕੱਲਾ ਬੰਦਾ ਜਾਣਦਾ ਤੇ ਰੇਟ ਉਹ ਵਾਲੇ ਜਿਹੜੇ ਤੁਹਾਨੂੰ ਕੋਈ ਪੂਰੇ ਪੰਜਾਬ 'ਚ ਨਹੀਂ ਦੇ ਸਕਦਾ। ਵੀਡੀਓ ਸ਼ੇਅਰ ਕਰ ਦਿਓ ਬਾਈ। ਆਹ ਸਾਈਜ਼ ਕਿਹੜਾ ਆ ਗਿਆ ਆਪਣਾ ਜੀ?
ਇਹ 4x4 ਹੈ ਜੀ, ਇਹ ਵੀ 30 ਰੁਪਏ ਫੁੱਟ ਦੇ ਵਿੱਚ ਜੀ।
ਇਹ ਵੀ 30 'ਚ।
ਵਿਸਾਖੀ ਆਫਰ ਤੇ ਦਿੱਤਾ ਜੀ 30 ਰੁਪਏ ਫੁੱਟ ਦੇ ਵਿੱਚ 4x4 ਦੀਆਂ ਟਾਈਲਾਂ ਜੀ।
ਆਹ ਦੇਖੋ ਜੀ, ਤੁਹਾਨੂੰ ਨਵਾਂ ਕਨਸੈਪਟ ਦੇ ਰਹੇ ਆ। ਆਹ ਮੈਟੀ ਭਾਈ, ਮੈਟ ਦਾ ਵਿੱਚ ਰੇਟ?
4x4 ਦੇ ਵਿੱਚ ਵੀ ਸੇਮ ਰੇਟ ਹੈ 30 ਰੁਪਏ ਫੁੱਟ ਦੇ ਵਿੱਚ ਜੀ।
ਤੁਹਾਨੂੰ ਤੁਸੀਂ ਮਤਲਬ ਮੈਟ ਗਲੋਸੀ ਰੇਟ ਇੱਕੋ ਹੀ ਕਰਤਾ ਹੈ।
ਕੋਈ ਰੇਟ ਕਰਤਾ ਜੀ। 16 16 ਪਾਰਕਿੰਗ ਦੇ ਵਿੱਚ ਚਾਹੇ ਥਾਰ ਖੜਾਓ, ਚਾਹੇ ਖੜਾਓ ਫੋਰਚੂਨਰ, ਇਹ ਵੀ ਪਾਰਕਿੰਗ ਟਾਇਲ ਦਿੱਤੀ 30 ਰੁਪਏ ਫੁੱਟ ਦੇ ਵਿੱਚ ਜੀ।
ਲਓ ਜੀ, ਕਹਿੰਦੇ ਤੁਹਾਡੀ ਗੱਡੀਆਂ ਦੇ ਲਈ ਆ ਜਿਹੜੀ ਪਾਰਕਿੰਗ ਟਾਇਲ ਆ, ਇਹ ਵੀ ਪੂਰੀ ਫੁੱਲ ਗਰੰਟੀ ਨਾਲ 30 ਰੁਪਏ ਫੁੱਟ 'ਚ ਤੁਹਾਨੂੰ। ਮੈਂ ਕਹਿੰਦਾ ਭਾਈ, ਆਪਾਂ ਕੋਲ ਡਿਜ਼ਾਈਨਿੰਗ ਦੀ ਕੋਈ ਘਾਟ ਨਹੀਂ ਆ। ਡਿਜ਼ਾਈਨ ਤੁਸੀਂ ਜਿਹੜਾ ਕਹੋ ਤੁਹਾਨੂੰ ਮਿਲ ਜੂਗਾ।
ਆਓ ਤੁਹਾਨੂੰ ਇੱਕ ਹੋਰ ਤੋਹਫਾ ਦਿੰਨੇ ਆ ਜੀ। ਆਹ ਲਓ ਜੀ, 2x4 ਦੇ ਵਿੱਚ 30 ਰੁਪਏ ਫੁੱਟ ਦੇ ਵਿੱਚ ਜੀ ਟਾਈਲਾਂ ਦੋ।
ਇਹ ਵੀ
ਹਾਂਜੀ, 2x4 ਦੇ ਵੀ ਡਿਜ਼ਾਈਨ ਚੈੱਕ ਕਰ ਲਓ ਸਰ ਤੁਸੀਂ।
ਭਾਜੀ, 2x4 ਦੇ ਡਿਜ਼ਾਈਨ ਦੇਖ ਲਓ। ਤੁਹਾਨੂੰ ਇਹ ਵੀ ਕਹਿੰਦੇ ਬਾਈ ਹੁਣੇ, ਕਹਿੰਦੇ ਅਸੀਂ 30 ਰੁਪਏ ਫੁੱਟ ਦੇ ਵਿੱਚ ਡਿਜ਼ਾਈਨ ਮਿਲ ਜਾਣਾ।
30 ਰੁਪਏ ਫੁੱਟ ਦੇ ਵਿੱਚ ਦਿੰਨੇ ਆ।
ਬਾਈ, ਗੋਰਾ ਟਾਇਲ ਦਾ ਨਾਮ ਐਵੇਂ ਨਹੀਂ ਬੋਲਦਾ। ਕਹਿੰਦੇ ਜਿੱਥੇ ਬਾਜ਼ਾਰ ਦੇ ਵਿੱਚ ਹੁਣ ਟਾਇਲਾਂ ਦੇ ਭਾਅ ਵੱਧ ਜਾਣੇ ਆ, ਉੱਥੇ ਹੁਣ ਤੁਹਾਨੂੰ ਗੋਰਾ ਟਾਇਲ ਨੇ ਆਫਰ ਲਾਤੀ ਵਿਸਾਖੀ ਦੀ ਕਿ 30 ਰੁਪਏ ਫੁੱਟ ਦੇ ਹਿਸਾਬ ਨਾਲ ਸਾਡੇ ਕੋਲ ਟਾਇਲ ਆ ਜਾਓ, 30 ਰੁਪਏ ਫੁੱਟ ਦੇ ਹਿਸਾਬ ਨਾਲ।
ਜੋ ਸਾਡੇ ਲੱਕੀ ਕਸਟਮਰ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਸ਼ੇਅਰ ਕਰਕੇ ਆ ਰਹੇ ਆ, ਉਹਨਾਂ ਲਈ ਪ੍ਰੀਮੀਅਮ ਵਾਚ ਬਿਲਕੁਲ ਫ੍ਰੀ ਸਾਰਿਆਂ ਨੂੰ ਦੇਣੀ ਹੈ ਜੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਗੋਰਾ ਟਾਇਲ ਤੇ ਵਿਜ਼ਿਟ ਕਰੋ ਜੀ।
ਲਓ ਜੀ, ਵੀਡੀਓ ਸ਼ੇਅਰ ਕਰ ਦਿਓ, ਤੁਹਾਨੂੰ ਆਹ ਵਾਚ ਦਾ ਨਾਲ ਦੇਣੀ ਦੇਣੀ ਹੈ। ਬਾਈ ਜੀ, ਇੱਕ ਵਾਰ ਤੁਸੀਂ ਐਡਰੈਸ ਦੱਸ ਦਿਓ ਕਿ ਉਹ ਤੁਹਾਡੇ ਕੋਲ ਪਹੁੰਚਣਾ ਕਿੱਥੇ ਆ।
ਆਉਣਾ ਜੀ ਮੌੜ ਰੋਡ, Rampura Phul, ਡਿਸਟ੍ਰਿਕਟ ਬਠਿੰਡਾ, ਪੰਜਾਬ। ਇੱਕੋ ਹੀ ਨਾਮ ਯਾਦ ਰੱਖਣਾ ਜੀ, ਗੋਰਾ ਟਾਇਲ।
ਗੋਰਾ ਟਾਇਲ, ਬਿਲਕੁਲ ਜੀ, ਇੱਕੋ ਨਾਮ ਯਾਦ ਰੱਖਣਾ, ਗੋਰਾ ਟਾਇਲ। ਸੋ ਵੀਡੀਓ ਨੂੰ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਸ਼ੇਅਰ ਕਰਨ ਵਾਲੇ ਨੂੰ ਤੋਹਫੇ ਮਿਲਦੇ ਉਹ ਵੱਖਰੇ ਆ, ਲੇਕਿਨ ਉਹਦੇ ਨਾਲ ਨਾਲ ਜਿੱਥੇ ਬਾਜ਼ਾਰ ਦੇ ਵਿੱਚ ਹੁਣ ਟਾਇਲਾਂ ਦੇ ਰੇਟ ਹੋ ਗਏ ਵੱਧ,
ਜ਼ਿਆਦਾ ਫਾਇਦੇ ਹੋਣੇ ਆ ਜੀ, ਲੋਕਾਂ ਦੇ ਵੀ ਬਹੁਤ ਜ਼ਿਆਦਾ ਫਾਇਦੇ ਹੋਣੇ ਆ। ਵੀਡੀਓ ਨੂੰ ਪਹੁੰਚਾ ਦਿਓ ਦੂਰ ਦੂਰ ਜੀ।
ਬਿਲਕੁਲ ਜੀ ਬਿਲਕੁਲ। ਸੋ ਵੀਡੀਓ ਸ਼ੇਅਰ ਕਰ ਦਿਓ ਤੇ ਆਪਣੇ ਵੱਡੇ ਵੱਡੇ ਫਾਇਦੇ ਕਰਾ ਲਿਓ ਜੀ।